ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਅੱਜ ਮੱਝਾਂ ਮੁੱਝਾਂ ਚੋ ਕੇ ਹੋ ਗਏ ਵਿਹਲੇ। ਹੁਣ ਮੈਂ ਵੀਡੀਓ ਬਣਾਉਣੀ। ਅੱਜ ਧੁੰਦ ਬਹੁਤ ਪਈ ਆ। ਬੰਦੇ ਆਪਣੇ ਡੰਗਰਾਂ ਵਾਲੇ ਬਸ ਹੋ ਗਏ ਵਿਹਲੇ ਹੁਣ, ਤੇ ਹੁਣ ਫੇਰ ਕਰਦੇ ਕੋਈ ਕੰਮ ਧੰਦੇ, ਤੁਹਾਨੂੰ ਦੱਸਦੇ ਆ। ਚਾਵਾਂ ਸ਼ਾਵਾਂ ਛਕ ਕੇ ਫੇਰ ਤੁਹਾਨੂੰ ਮਿਲਦੇ ਆ। ਮਿਸਤਰੀ ਬਣਾਉਣ ਲੱਗਾ ਆਪਣਾ। ਰਲਾ ਲਓ, ਰਲਾ ਲਓ, ਰਲਾ ਲਓ ਸ਼ੇਰੋ, ਰਲਾ ਲਓ ਕੰਮ।
ਤੈਨੂੰ ਪੈਗ ਲਾਉਣ ਮਾਰਾ ਝੂਠ ਮਾਰੀ ਜਾਂਦਾ ਨਾ ਇਹ, ਕਹਿੰਦਾ ਨਾ ਅੰਗਰੇਜ਼ ਲਵਾ ਦੂੰਗਾ।
ਕੀ? ਚੱਲ ਕੋਈ ਨਹੀਂ।
ਨਹੀਂ, ਤੂੰ ਕਾਹਤੋਂ ਯਾਰ ਕਹਿਣਾ ਉਹਨੂੰ?
ਕੀ? ਇਹਦੇ ਉੱਤੇ ਹੀ ਪਾਣੀ ਪਾ ਲਾ।
ਉਹ ਏਦਾਂ ਦਾ ਬੰਦਾ ਹੀ ਨਹੀਂ।
ਉਹ ਗੁਰੂਆ ਏਦਾਂ ਉਹ ਤੇ ਬੋਲਦਾ ਨਹੀਂ।
ਉਹ ਤੇ ਕਿਸੇ ਨੂੰ ਵੱਧ ਘੱਟ ਉਹ ਨਹੀਂ ਬੋਲ ਸਕਦਾ ਜਿੰਨਾ ਪਿਆਰ ਉਹਦੇ ਚ ਆ। ਉਹ ਚ ਪਤਾ ਲੱਗ ਗਿਆ ਉਹਨੂੰ, ਨੀਂਦਰਾ ਵੀ ਹੁੰਦਾ ਉਹਨਾਂ ਨੂੰ, ਉਹਨੂੰ। ਓਏ ਉਹਨੂੰ ਯਾਰ। ਉਹ ਆਪਣੇ ਕੋਲ ਮਸ਼ੀਨ ਹੈਗੀ, ਉਹ ਚਲਾਓ ਹਾਂ ਯਾਰ। ਗੁਰੂਆ ਨੇ ਵਾਈਬ੍ਰੇਟ ਕਰਕੇ ਵਿੱਚ ਸਾਰਾ ਅੰਦਰ ਧੱਕ ਦੇਣਾ ਐ। ਉਹਨੂੰ ਹੋਰ ਹੀ ਕੋਈ ਬਣਾ ਲਈਏ ਜੁਗਾੜ ਉਹਦਾ।
ਉਹਦੇ ਨਾਲ
ਆ ਗਏ ਅਸੀਂ, ਆ ਗਏ ਅਸੀਂ ਵੀ।
ਚਲੋ ਘਰੇ ਚਲੋ।
ਪੈਪ ਤੋੜ ਪਈਏ ਉਹਦੇ ਨਾਲ।
ਘਰੇ ਚਲੋ, ਆ ਗਏ।
ਪੈਣੀਆਂ ਵੋਟਾਂ ਅੱਜ ਬਾਬਾ।
ਅੱਜ ਇੱਥੇ ਹੀ ਆ ਮੈਂ ਵੀ, ਆਪਾਂ ਕੱਢ ਕੇ ਤੇ ਮੁੜ ਕੇ ਇੱਕ ਆਪਾਂ ਥੋੜਾ ਜਿਹਾ ਕੰਮ ਕਰਨਾ, ਇੱਥੇ ਹੀ ਕਰ ਲਾਂਗੇ ਅੱਜ।
ਖਾਦ ਪਾਵਾਂਗੇ ਉਨੀ ਕੁ।
ਖਾਦ ਪਾਵਾਂ, ਨਾਲੇ ਟੈਂਕੀ ਬਣਾਉਣੀ ਆਪਾਂ ਗੋਬਰ ਗੈਸ ਵਾਲੇ, ਜੁਗਾੜ ਬਣਾਉਣਾ ਅੱਜ। ਅੱਬਾ, ਤੂੰ ਵੀ ਨਾਲ ਚੱਲਣਾ ਵਾ, ਕੋਈ ਤੇਰੇ ਅੰਡਰ ਕੋਈ ਬੰਦਾ ਪਿਘਲ ਜਾਂਦਾ ਵੀ ਰਜਿੰਦਰ ਸੋਹ ਆਪਣਾ ਵੀਰ। ਬਾਹਲਾ ਤਾਂ ਭੱਜਦਾ ਇਹੋ ਜਿਹੇ ਕੰਮਾਂ ਨਿਕਲੀ ਜਾਂਦਾ।
ਬਾਬਾ ਉੱਥੇ ਵੀ ਨਾ ਬਵੇ।
ਹੈਂ?
ਉੱਥੇ ਕੱਲ।
ਹੈਂ?
ਕੱਲ ਨਿਕਲ ਜਾਇਆ ਕਰੇ, ਬਾਬਾ ਕਰੇ, ਆ ਜਾ, ਬਹਿ ਜਾ।
ਮੈਂ ਸਗੋਂ ਆਣ ਕੇ ਉਹਨਾਂ ਨੂੰ ਦੱਸਦਾ ਵਾਂ ਵੀ ਮੇਰੇ ਵੀਰ ਆ ਤੇ ਇਹ ਸਾਲੇ ਪਰਾਂ ਨੂੰ ਜਾਣਗੇ।
ਬਾਬੇ ਨੂੰ ਆਵਾਜ਼ਾਂ, ਬਾਬਾ ਯਾਰ ਉਰੇ ਆ, ਇਹਨਾਂ ਦੇ ਕੰਮ ਖਰਾਬ ਕਰ।
ਹਾਂ, ਕੰਮ ਕਰਨਾ, ਚਲੋ ਬਾਕੀ ਵੀਰ ਵੀ ਵੇਂਹਦੇ ਆ, ਜੇ ਕਿਸੇ ਤੋਂ ਜਾਂ ਤੇ ਟੈਂਕੀ ਖਲੋਤੀ ਹੋਵੇ ਵੱਡੀ ਕੋਈ ਪਾਣੀ ਵਾਲੀ ਖਰਾਬ ਹੋਈ ਹੋਵੇ ਤੇ ਉਹ ਦੇ ਦੇ, ਆਪਾਂ ਨਾ ਗੋਬਰ ਗੈਸ ਵਾਸਤੇ ਬਣਾਉਣੀ। ਹੁਣ ਮੇਰਾ ਇਰਾਦਾ ਵੀ ਆ ਡੀਜ਼ਲ ਟੈਂਕੀ ਖਲੋਤੀ ਰਹਿਣੀ ਆ, ਇਹਦੇ ਵਿੱਚ ਛੇਕ ਮਰਾ ਕੇ ਤੇ ਇਹ ਕਰ ਦਿੰਦੇ, ਕੋਈ ਕਣਕਾਂ ਨੂੰ ਪਾਣੀ ਲੱਗਦਾ ਤੇ ਨਾਲ ਧੋ ਕੇ ਰੀਝ ਨਾਲ ਤੇ ਏਡੀ ਗੋਹਾ ਗੋਬਰ ਗੈਸ ਖਾਲੀ ਕਰਨਾ। ਆਹ ਹੁੰਦੀ ਆ ਜਦੋਂ ਆਪਾਂ ਨੂੰ ਚੀਜ਼ ਲੱਭਦੀ ਨਾ ਨਾ ਹੋਵੇ। ਕਈ ਬੰਦੇ ਇੱਥੇ ਸ਼ੈੱਡ 'ਚ ਆਉਣਗੇ ਖਾਦ ਖੂਦ ਲੈਣ ਤੇ ਆਖਣਗੇ, "ਆਹ ਪੁਰਾਣੀ ਆ, ਅਸੀਂ ਨਹੀਂ ਪਾਉਣੀ, ਆਹ ਐਂ ਆ।" ਹੁਣ ਖਾਦ ਲੱਭਦੀ ਨਹੀਂ, ਹੁਣ ਆਂਹਦੇ ਬਸ ਪੁਰਾਣੀ ਦੇ ਦਿਓ, ਭਲਾ ਦੇ ਦਵੋ। ਤੇ ਹੁਣ ਅਸੀਂ ਆਪ ਤੇ ਆਪ ਪੁਰਾਣੀ ਜਿਹੜੀ ਝੋਨਿਆਂ ਦੀ ਵਧੀ ਸੀ, ਉਹ ਤੇ ਟਰੈਕਟਰ ਫੇਰ ਕੇ ਤੇ ਉਹਨੂੰ ਬੋਰਿਆਂ 'ਚ ਭਰਾਂਗੇ ਤੇ ਸਾਰੇ ਕਰਕੇ ਕੰਮ ਜਿਹੜਾ ਖਾਦ ਜਿਹੜੀ ਪਾਵਾਂਗੇ। ਆਹ ਹੁੰਦੀ ਆ ਜਦੋਂ ਹੋਵੇ ਬੇਕਦਰੀ ਚੀਜ਼ ਦੀ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ। ਹੁਣ ਅੱਜ ਇਹਦੀ ਲੋੜ ਪੈਣ ਡਈ ਕਿ ਨਹੀਂ ਪੁਰਾਣੀ ਚੀਜ਼ ਦੀ, ਏਦਾਂ ਹੁੰਦਾ। ਹੁਣ ਇਹਦੇ ਤੇ ਟਰੈਕਟਰ ਫੇਰ ਕੇ ਇਹਨੂੰ ਤੋੜਿਆਂ 'ਚ ਭਰਾਂਗੇ ਦੁਬਾਰਾ। ਤੋੜੇ ਦੁਬਾਰਾ ਭਰਨੇ ਪੈਣਗੇ। ਕੰਮ ਖਰਾਬ ਹੋ ਗਿਆ ਤੇ।
ਆਪਾਂ ਨੂੰ ਬਾਬੇ ਜਿੰਦਰ ਗੱਲ ਕਰੋ, ਮੋਟੀ ਖਾਦ ਚਾਹੀਦੀ।
ਗਾਹਕਾਂ ਨੇ ਖੜਨੀ ਪੁੱਤ। ਚੱਲ ਮੈਂ ਤਾਰ ਲੱਭਦਾ ਇੱਥੇ, ਤਾਰ ਵੇਖੀਏ। ਵੇ ਕਰੀਏ ਫਿੱਟ ਦੋ ਜਣੇ ਯਾਰ। ਹੈਂ? ਤੇ ਦੋ ਜਣੇ ਫਿੱਟ ਕਰਕੇ ਇੱਕ ਲੈ ਆਉਣੇ ਆ ਭਰ ਕੇ ਭੁੱਪਾ ਜਿਹਾ। ਤਾਰ ਲੈ ਕੇ ਆਂਦਾ ਗੋਬਰ ਗੈਸ ਖਾਲੀ ਕਰਨ ਵਾਲਾ। ਆਹ ਵੇਖ ਕਿੰਨੇ ਪੈਸੇ ਲਾਏ ਤੇ ਲੋਹੇ ਤੇ। ਕੀ ਕਰਨਾ? ਪੇਚਕਸ?
ਪੇਚਕਸ ਉਹ ਪਰਮ ਵੀ ਲੈਣ ਗਿਆ ਨਾ।
ਚੱਲ ਲੱਭ ਲਾ ਜੇ ਲੱਭਦਾ ਤੇ। ਨਹੀਂ, ਇਹ ਕੱਸਣਾ ਪੈਣਾ ਫੁੱਲ ਫੇਰ ਜਾ ਕੇ।
ਉਦਾਂ ਇਹਨਾਂ ਅਸੀਂ ਤੇ ਕੱਸਿਆ ਚੰਗਾ।
ਕੱਸਿਆ ਏਦਾਂ ਨਾ ਮੁੜ ਕੇ ਗੋਹੇ 'ਚ ਫੇਰ ਹੱਥ ਮਾਰਨੇ, ਪਹਿਲਾਂ ਹੀ ਟਾਈਟ ਕਰ ਲਓ। ਕਰਮਾਂ ਵਾਲੀਏ।
ਇੱਥੋਂ ਰੱਸੀ ਬੰਨ੍ਹ ਮਿੱਠੂ।
ਆਹੋ, ਨਾਲੇ ਰੱਸੀ ਇੱਥੋਂ ਇਹਨੂੰ ਹੀ ਬੰਨ੍ਹ ਦਈਏ ਨਾ ਏਦਾਂ।
ਰੱਸੀ ਨਾਲ ਫੜ ਕੇ ਵਿੱਚ ਲਮਕਾ ਦੇਣੀ ਬਸ।
ਨਹੀਂ ਯਾਰ, ਆਹ ਯਾਰ, ਆਹ ਤਕਨੀਕਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਜੋ ਮਰਜ਼ੀ ਕਰ ਲੈਣਾ। ਗੱਲ ਤੇ ਆ ਵੀ ਪੈਸੇ ਨਾਲ ਸਭ ਕੁਝ ਹੁੰਦਾ।
ਉਹਨੇ ਮੇਰੇ ਖਿਆਲ 10-10 ਹਜ਼ਾਰ ਦੀ ਸਾੜੀ ਹੋਣੀ ਆਪਾਂ।
ਤੇ ਹੋਰ ਬਾਬਾ, ਸਮਰਸੀਬਲ ਮੋਟਰ ਸਾੜੀ ਦੂਜੀਆਂ, ਦੋ ਦੂਜੀਆਂ ਸਾੜੀਆਂ ਪੰਜ ਪੰਜ ਦੀਆਂ।
ਆਹੋ, ਤੇ ਉਹਨੇ ਦਾ
ਪਤਾ ਨਹੀਂ ਯਾਰ, ਕਈ ਵੀਰਾਂ ਨੇ ਲਾਈਆਂ ਹੁੰਦੀਆਂ ਗੋਬਰ ਗੈਸ ਦੇ ਉੱਤੇ, ਉਹ ਪਤਾ ਨਹੀਂ ਕੀ ਕਰਦੇ, ਪੈਲਰ ਪੂਲਰ ਖੂਹੀ ਵਾਲੇ ਪਾਉਂਦੇ, ਵੱਡੇ ਪਾਉਂਦੇ।
ਨਹੀਂ, ਆਹ ਤੇ
ਇਹ ਆਪਣਾ ਨਵਾਂ ਜੁਗਾੜ ਹੋ ਗਿਆ ਕਾਮਯਾਬ, ਨਾਲੇ ਘੁਲ ਗਿਆ।
ਆਹ ਨਜ਼ਾਰਾ, ਤਕਨੀਕ ਵਧੀਆ ਕਿ ਨਹੀਂ? ਅੱਗੇ ਫੜ ਲਓ ਬਾਲਟੀਆਂ।
ਆਪਣੇ ਕਿੱਥੋਂ ਕਿੱਥੋਂ ਆਉਂਦਾ ਇਹ ਰੇਤ।
ਹੁਣ ਵਾਲਾ ਤੀਜੇ ਕੁ ਦਿਨ ਬੁੜੀਆਂ ਕਹਿਣ ਖਾਲੀ ਕਰਦਾ।
ਉਹ ਤੀਜੀ ਮੋਟਰ ਵੀ ਨਹੀਂ ਚੁੱਕਦੀ ਇੰਨਾ ਪਾਣੀ, ਉਹਨੂੰ ਤਾਂ ਪਾਣੀ ਨਹੀਂ ਆਉਂਦਾ ਰੋਜ਼ ਰੋਜ਼।
ਆ ਬਚਾ ਦਾ ਬਲਜਿੰਦਰ ਸਿੰਘ ਜਈ ਐਸਡੀਓ ਸਾਹਿਬ ਨੇ ਸਾਡੇ ਨੇ।
ਇਹਨੇ ਪਰ ਇਹਨੇ ਸਾਡੀਆਂ ਖੂਹੀਆਂ, ਮੈਂ ਤਾਂ ਹੀ ਗਿਆ ਇੱਥੇ ਚਲਾ ਕੇ ਖਿਲਾਰ ਦੇਣੀ ਆ ਇੱਥੇ ਜਦੋਂ ਸਿੱਧਾ ਮਾਰਿਆ ਰੇਤ ਕੱਢ ਦੇਣੀ ਆ ਨਾ।
ਇਹਨੇ ਖੂਹੀਆਂ 'ਚੋਂ ਰੇਤ ਕੱਢ ਦਿਆ ਕਰਨੀ ਬਾਹਰ।
ਕਹਿੰਦਾ ਇੱਕ ਦੀ ਲੈ ਜਾ, ਮੈਂ ਨਹੀਂ, ਮੈਂ ਦੋ ਦੀ ਦੇ ਤੂੰ।
ਇਹ ਐਸਡੀਓ ਸਾਹਿਬ ਨੇ ਮੋਬਾਈਲ ਤੇ ਤਕੜਾ ਹੀ ਕੰਮ ਕਰਿਆ ਕਰ ਆਪਣੇ ਕੰਮਾਂ 'ਚ।
ਨਹੀਂ, ਬਹੁਤ ਵਧੀਆ ਜੀ।
ਪਹਿਲਾਂ ਗੋਹਾ ਸਾਫ਼ ਕਰਾਈ ਕਰਾਂਗੇ।
ਹਾਂ, ਤੇਰਾ ਡਰ ਰਿਹਾ ਕਰੂ।
ਲਿਆਓ ਟੈਂਕੀ ਹੁਣ।
ਉਹ ਗਿਆ ਲੈਣ ਜੇ ਤੇ
ਘੁਲ ਜੂੰਗਾ ਸਗੋਂ ਵਧੀਆ।
ਲਿਆ ਬੰਦ।
ਬਾ ਕਰਿਆ ਬੰਦ।
ਚੱਲਦੀ ਰਹਿੰਦੀ ਕੇ ਘੁਲ ਜੂੰ ਗੋਇਆ ਥੱਲਿਓਂ।
ਤੂੰ ਐ ਨੂੰ ਕਿੱਧਰ ਨੂੰ ਖੜਨ ਲੱਗਾ ਨੂੰ?
ਮੈਂ ਉੱਥੇ ਤੇ ਮੋਟਰ ਦੇ ਲਾਗੇ ਤੇ ਘੁਲ ਜੂੰ।
ਤੇਰਾ ਇਰਾਦਾ ਫੇਰ ਦੀ ਇਧਰਲੇ ਬੰਨੇ।
ਮੋਟਰ ਦੇ ਕੋਲੋਂ ਦੇ ਘੁਲ ਜੂੰਗਾ।
ਉਹ ਆਪੇ ਉੱਥੋਂ ਹੀ ਚੁੱਕਣ ਡਈ ਮੋਟਰ ਕੋਲੋਂ ਹੀ ਹੁਣ। ਹੁਣ ਗੋਬਰ ਗੈਸ ਖਾਲੀ ਕਰਨ ਦਾ ਨਹੀਂ ਬਾਹਲਾ ਡਰ ਹੋਇਆ ਕਰੂ। ਐ ਨਜ਼ਾਰਾ ਹੀ ਆ। ਇਹ ਐਸਡੀਓ ਸਾਹਿਬ ਕਿੱਥੋਂ ਮਿਲੀ, ਬੰਦਿਆਂ ਨੇ ਸਵਾਲ ਕਰਨਾ ਵਾ।
ਆਪਾਂ ਤਾਂ ਜਲੰਧਰੋਂ ਹੀ ਲਿਆਂਦੀ ਆ।
ਕਿੰਨੇ ਦਾ ਪੁਰਜਾ ਏ?
18,000।
ਉਹਦੀ ਖਾਦ ਖੁਦ ਲੱਦੀ ਜਾਂਦੇ, ਸਵੇਰੇ ਖਾਦ ਪਾਉਣੀ ਆ ਮਗਰ ਮਗਰ। ਉੱਥੇ ਬਾਬੇ ਨੂੰ ਹੁਣ ਇਕੱਲੇ ਨੂੰ ਘੱਲ ਦਿਆ ਕਰਨਾ ਆਪਾਂ, ਤੇ ਆਪਾਂ ਇੱਧਰਲੀਆਂ ਮੋਟਰਾਂ ਮਾਟਰਾਂ ਨਾਲੇ ਖਾਦ ਪਾਈਏ, ਨਾਲੇ ਮੋਟਰਾਂ ਚਾਲੂ ਕਰੀਏ ਯਾਰ, ਹਨਾ? ਇੱਕ ਅੱਧੀ ਯਾਰ ਵਿੱਚੋਂ ਗੇੜਾ ਕੱਢ ਆਂਦਾ ਤੇ
ਬਾਬਾ ਕਹਿੰਦਾ ਇਧਰੋਂ ਗੱਟੇ ਜੇ ਭਰ ਕੇ ਫਿਰ ਗੱਟੇ ਜੇ।
ਆਹੋ ਇਹ ਬੰਦੇ ਉੱਧਰ। ਅੱਜ ਮਸ਼ੀਨਰੀ ਦੇ ਇੱਕ ਹੋਰ ਵਾਧੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਅੱਗੇ ਨਹੀਂ ਤੇ ਜਦੋਂ ਗੋਬਰ ਗੈਸ ਖਾਲੀ ਕਰਨਾ ਨਾ ਤੇ ਸਾਰੇ ਬੰਦੇ ਭੱਜਦੇ ਹੁੰਦੇ, ਤੇ ਅੱਜ ਉਹ ਮਸ਼ੀਨ ਜੀ ਮੋਟਰ ਜੀ ਲਿਆਂਦੀ ਆ, ਬੜਾ ਸੁੱਖ। ਹੁਣ ਤੇ ਜੀ ਕਰਦਾ ਬੰਦਾ ਆਪ ਹੀ ਜਾ ਕੇ ਸਾਫ਼ ਕਰ ਲਏ ਤੇ ਨਾਲੇ ਉਹਦੇ ਨਾਲ ਪੰਗੇ ਲਵੇ ਵੀ ਕਣਕ ਨੂੰ ਗੇਟ ਵੱਲ ਛੱਡਿਆ ਹੋਵੇ, ਗੇਟ ਵੱਲ ਛੱਡ ਕੇ ਜਿਸ ਤਰ੍ਹਾਂ ਆਪਣੀਆਂ ਰੇਤਾ ਰੂਤਾ ਪਈਆਂ ਵਾ। ਹੁਣ ਮੈਂ ਇੱਕ ਬਣਾਉਣਾ ਜੁਗਾੜ, ਇੱਕ ਟੈਂਕੀ ਬਣਾਉਣੀ ਵੱਡੀ 5000 ਲੀਟਰ ਦੀ, ਉਹਦੇ ਪਿੱਛੇ ਲਾਉਣੇ ਆ ਪਾਣੀ ਖਿਲਾਰਨ ਵਾਲੇ। ਜਿਸ ਤਰ੍ਹਾਂ ਕਿਸੇ ਤੋਂ ਟੈਂਕੀ ਪਈ ਹੋਈ ਮੇਰਾ ਵੀਰ ਦੱਸਿਓ, ਟੈਂਕੀ ਲੈ ਲਾਂਗੇ ਆਪਾਂ ਤੇ ਜਿਹਦੇ ਮਗਰ ਹੁੰਦਾ। ਫਿਰ ਉਹ ਖੱਤਿਆਂ ਦੇ ਵਿੱਚ ਜਦੋਂ ਸਿਸਟਮ ਆਪਣਾ ਹੋਇਆ ਕਰਨਾ, ਉਦੋਂ ਨਾਲ ਕਣਕ ਦੇ ਵੱਢ 'ਚ ਗਾੜੀ ਖਿਲਾਰ ਕੇ ਤੇ ਪੈਲੀ ਵਾਹਤੀ। ਉਹਦੇ ਨਾਲ ਵੀ ਉਪਜਾਊ ਸ਼ਕਤੀ ਜਿਹੜੀ ਆ ਫਸਲਾਂ ਦੀ ਵੱਧਦੀ ਆ, ਕਿਉਂਕਿ ਆਪਣੇ ਕੋਲ ਮਾਲਕ ਦੀ ਕਿਰਪਾ ਗੋਹਾ ਬਥੇਰਾ ਘਰ ਦਾ, ਰੂੜੀ ਖਾਦ ਬਹੁਤ ਆ, ਬਸ ਉਹਨੂੰ ਤਰੀਕੇ ਨਾਲ ਪਾਉਣ ਦਾ ਹੀ ਆ। ਇਹ ਹੌਲੀ ਹੌਲੀ ਸਿਸਟਮ ਕਰਿਆ ਕਰਾਂਗੇ। ਹੁਣ ਆਹ ਚੀਜ਼ ਵੀ ਬਹੁਤ ਵਧੀਆ ਲੱਗੀ, ਜਿੱਦਾਂ ਇਹ ਸਾਡੇ ਇੱਥੇ ਰੇਤ ਵਾ ਸਾਰੇ, ਤੇ ਰੇਤ ਦੇ ਵਿੱਚ ਕਣਕ ਜਿਹੜਾ ਵਾ ਥੋੜ੍ਹੀ ਘੱਟ ਤੁਰਦੀ ਆ, ਉਪਜਾਊ ਸ਼ਕਤੀ ਘੱਟ ਗਈ ਆ। ਹੁਣ ਇਹਦੇ ਵਿੱਚ ਰੂੜੀ ਦੀ ਮਾਤਰਾ ਜਿਹੜੀ ਆ ਵਧਾਉਂਦੇ ਆ, ਇੱਕ ਬਣਾਉਣੇ ਆਪਣਾ ਕੋਈ ਰੂੜੀ ਸਾਂਭਣ ਦਾ ਇੱਕ, ਜਿਹਦੇ ਵਿੱਚ ਰੂੜੀ ਸਾਂਭੀ ਜਾਵੇ ਤੇ ਮੁੜ ਕੇ ਮੋਟਰ ਨਾਲ ਚੁੱਕ ਕੇ ਤੇ ਗਾਂਹ ਲੈ ਜੇ। ਇਹਨਾਂ ਚੀਜ਼ਾਂ ਨਾਲ ਬੜਾ ਫਰਕ ਪੈਂਦਾ, ਕਿਉਂਕਿ ਰੂੜੀ ਜਿਹੜੀ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਰੂੜੀ ਲੱਭਿਆ ਨਹੀਂ ਕਰਨੀ, ਕਿਉਂਕਿ ਡੰਗਰ ਵੱਛਾ ਸਾਰੇ ਲੋਕ ਵੇਚੀ ਜਾਂਦੇ, ਉਹ ਫਿਰ ਔਖਾ ਹੋ ਜਾਂਦਾ। ਤੇ ਹੁਣ ਰੂੜੀ ਖਾਦ ਤੋਂ ਸਾਰਿਆਂ ਨੇ ਕਰਿਆ ਕਰਨਾ। ਆਹ ਆਪਾਂ ਹੁਣ ਲਿਆ ਕੇ ਇਹਦੇ ਵਿੱਚ ਕਰੀ ਜਾਵਾਂਗੇ ਢੇਰੀ ਤੇ ਇਹਨਾਂ ਤੋਂ ਕਰਾਉਣੇ ਖਾਲੀ ਬੰਦਿਆਂ ਤੋਂ। ਏਦਾਂ ਗੇਟ ਵੱਲ ਛੱਡਿਆ ਵੇ, ਨਾਲ ਪਾਣੀ ਲਾਇਆ ਵੇ, ਕਿਆਰਾ ਮਗਰ ਚੱਲੀ ਜਾਵੇ, ਆਪਣੇ ਆਪ ਸਾਰਾ ਕਿਆਰੇ ਦੇ ਵਿੱਚ ਇਹਨੇ ਤੁਰਿਆ ਜਾਣਾ, ਨਾ ਖਿਲਾਰਨ ਦੀ ਲੋੜ, ਨਾਲੇ ਪ੍ਰੋਪਰ ਸਾਰੇ ਖੱਤੇ ਨੂੰ ਆਪਣੇ ਪੈ ਜਾਣਾ। ਏਦਾਂ ਕਰਕੇ ਜਿਹੜੀ ਇਹਦੀ ਉਪਜਾਊ ਸ਼ਕਤੀ ਵਧਾਉਣੀ ਆ, ਉਹਦੇ ਨਾਲ ਜਿਹੜਾ ਵਾ ਆਪਣਾ ਵਧੀਆ ਕਣਕ ਦੇ ਝਾੜ ਵੀ ਵੱਧ ਜਾਣੇ, ਨਾਲੇ ਆਰਗੈਨਿਕ। ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਚਪਾਤੀ ਕਣਕ ਖਾਣ ਵਾਲੀ ਜਾਂ ਆਪਾਂ ਕੋਈ ਵੀ ਬੀਜਦੇ ਆ ਤੇ ਉਹ ਫਿਰ ਰੂੜੀ ਖਾਦ ਨਾਲ ਤਿਆਰ ਕਰਿਆ ਕਰਾਂਗੇ। ਕੁਆਂਟਲ ਘੱਟ ਨਿਕਲੂ, ਪਰ ਇਹਦੇ ਨਾਲ ਕਰਿਆ ਕਰਾਂਗੇ। ਨਾ ਕਿਤੇ ਗੋਹਾ ਨਹੀਂ ਲੱਗਾ ਬੰਦਿਆਂ ਦੇ, ਵੱਜੇ ਨਹੀਂ ਕਿਤੇ ਹੱਥਾਂ ਨੂੰ, ਗੋਹਾ ਨਹੀਂ ਲੱਗਾ ਅੱਜ। ਏਦਾਂ ਭਲਾ ਉਹ ਗੰਦ ਜਿਹਾ ਬੜਾ ਆਉਂਦਾ ਯਾਰ। ਮਿਸਤਰੀ ਕੋਲ ਲਵਾ ਕੇ ਸਾਰੇ ਬਲਬ, ਟਿਊਬਾਂ ਲਾਹ ਤੀਆਂ ਇੱਕ ਵਾਰ। ਬਲਬ ਲਾ ਦੇ, ਨਾਲੇ ਨਿੱਘ ਜਿਹਾ ਰਹੂ ਅੰਦਰ ਡੰਗਰਾਂ ਨੂੰ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਦਾ ਦਿਨ ਆਪਣਾ ਹੋ ਗਿਆ ਖਤਮ। ਤੇ ਸਵੇਰੇ ਫੇਰ ਮਿਲਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।